NRI ਦੇ ਬੰਦ ਪਏ ਘਰ ਦੇ ਵਿੱਚ ਚੋਰਾਂ ਨੇ ਕੀਤੀ ਚੋਰੀ ਦੀ ਨਾਕਾਮ ਕੋਸ਼ਿਸ਼। ਮੌਕੇ ਤੇ ਪਹੁੰਚੀ ਪੁਲਿਸ ਨੇ ਤਿੰਨ ਚੋਰਾਂ ਵਿੱਚੋਂ ਇੱਕ ਚੋਰ ਨੂੰ ਕੀਤਾ ਮੌਕੇ ਤੇ ਗ੍ਰਿਫਤਾਰ। ਜਾਣਕਾਰੀ ਅਨੁਸਾਰ ਦੇਰ ਰਾਤ 2:30 ਵਜੇ ਦੇ ਕਰੀਬ ਜੈਤੋ ਦੇ ਗੁਰਦੁਆਰਾ ਗੰਗਸਰ ਦੇ ਨਾਲ ਇੱਕ ਪਰਿਵਾਰ ਜੋ ਕਿ ਬਾਹਰ ਰਹਿੰਦਾ ਹੈ ਅਤੇ ਉਸਦੀ ਜੋ ਕੋਠੀ ਹੈ ਉਹ ਇੱਥੇ ਹੈ, ਜਿਹਦੇ ਚੱਲਦਿਆਂ ਚੋਰਾਂ ਵੱਲੋਂ ਦੇਰ ਰਾਤ ਉਸਦੇ ਘਰ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਬਾਹਰ ਬੈਠਿਆਂ ਵੱਲੋਂ CCTV ਕੈਮਰਿਆਂ ਰਾਹੀਂ ਇਹਨਾਂ ਚੋਰਾਂ ਨੂੰ ਦੇਖਿਆ ਗਿਆ ਅਤੇ ਸੰਬੰਧਿਤ ਪੁਲਿਸ ਨੂੰ ਅਤੇ ਆਪਣੇ ਪਰਿਵਾਰ ਨੂੰ ਸੂਚਿਤ ਕੀਤਾ, ਜਿਹਦੇ ਚੱਲਦਿਆਂ ਉਹਨਾਂ ਵੱਲੋਂ ਇਹਨਾਂ ਨੂੰ ਮੌਕੇ ਤੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਤਿੰਨ ਚੋਰਾਂ ਵਿੱਚੋਂ ਦੋ ਚੋਰ ਮੌਕੇ ਤੇ ਹੀ ਫਰਾਰ ਹੋ ਗਏ ਅਤੇ ਇੱਕ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਆਓ ਸੁਣਦੇ ਹਾਂ ਉਸ ਚੋਰ ਨੂੰ ਕੀ ਕਹਿਣਾ ਹੈ ਉਸ ਦਾ ਚੋਰੀ ਕਰਨ ਸਮੇਂ। ਕੀ ਨਾਂ ਕੀ ਹੈ ਤੇਰਾ?
ਮੇਰਾ ਮੋਹਿਤ।
ਕੀ ਕਰ ਰਹੇ ਸੀ ਇੱਥੇ?
ਇੱਥੇ ਅਸੀਂ ਚੋਰੀ ਕਰਨ ਆਏ ਸੀਗੇ।
ਕਿੰਨੇ ਜਣੇ ਸੀਗੇ?
ਤਿੰਨ ਜਣੇ।
ਫੜੇ ਕਿਵੇਂ ਗਏ?
ਉਹ ਦੋ ਜਣੇ ਤਾਂ ਉੱਤੋਂ ਦੀ ਭੱਜ ਗਏ, ਮੈਂ ਅੰਦਰ ਲੁਕਿਆ ਪਿਆ ਸੀਗਾ।
ਅੱਛਾ, ਤੇ ਕੀ ਕੀ ਸਮਾਨ ਕਰ ਲਿਆ ਸੀ ਚੋਰੀ?
ਅਸੀਂ ਭਾਂਡੇ ਕਰੇ ਸੀ ਤੇ ਟੂਟੀਆਂ।
ਅੱਛਾ, ਨਹੀਂ ਫੜੇ ਕਿਵੇਂ ਗਏ ਮੈਂ ਕਿਹਾ?
ਫੜੇ ਦਾ ਪਤਾ ਨਹੀਂ ਮੈਨੂੰ ਤਾਂ ਆਪ ਨੂੰ ਨਹੀਂ। ਉਹ ਦੋ ਜਣੇ ਉੱਤੋਂ ਭੱਜ ਗਏ, ਮੈਂ ਤਾਂ ਅੰਦਰ ਲੁਕਿਆ ਪਿਆ ਸੀਗਾ। ਉਹਨਾਂ ਨੇ ਦੱਸਿਆ ਵੀ ਨਹੀਂ ਵੀ ਬਾਹਰ ਬੰਦੇ ਫਿਰੀ ਜਾਂਦੇ ਆ। ਉਹ ਦਬਾ ਦਬ ਨਿਕਲ ਕੇ ਭੱਜ ਗਏ। ਮੈਂ ਅਜੇ ਭਾਂਡੇ ਪਾਈ ਜਾਂਦਾ ਸੀ ਗੱਟੇ 'ਚ। ਮੈਂ ਕਿਹਾ ਭਾਂਡੇ ਲੈ ਚੱਲਦੇ ਨਾਲ ਹੀ। ਉਹ ਉੱਤੋਂ ਦੀ ਪਤਾ ਨਹੀਂ ਕਿੱਧਰ ਗਾਇਬ ਹੋ ਗਏ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਗੰਗਾ ਨਗਰ ਦਾ ਹੈਗਾ। ਦੋ ਜਣੇ ਉਹ ਹੈਗੇ ਜਿਹੜੇ ਇੱਥੋਂ ਜੈਤੋ ਦੇ ਆ।
ਇੱਥੇ ਕਿਵੇਂ ਆਏ ਸੀ ਜੈਤੋ ਤੁਸੀਂ?
ਮੈਂ ਮੰਡੀ 'ਚ ਬਾਈ ਕੰਮ ਲੱਗਿਆ ਹੋਇਆ ਇੱਥੇ।
ਕਿੰਨਾ ਦੇ?
ਐਂ ਤਾਂ ਪਤਾ ਨਹੀਂ ਕਿੰਨਾ ਦੇ ਆ। ਆਪਣੇ ਇਕਬਾਲ ਦਾ ਨਾਮ ਦਾ ਬੰਦਾ ਇਕਬਾਲ ਨਾਮ ਦਾ ਬੰਦਾ।
ਹੈ।
ਪਹਿਲਾਂ ਵੀ ਚੋਰੀਆਂ ਚੋਰੀਆਂ ਕਰਦੇ ਰਹੇ ਹੋ ਤੁਸੀਂ?
ਪਹਿਲਾਂ ਮੈਂ ਗੰਗਾ ਨਗਰ ਕੀਤੀ ਹੈ ਇੱਕ ਚੋਰੀ।
ਠੀਕ ਹੈ।